ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ? ਆਪਣਾ ਵੀ ਹਾਲ ਠੀਕ ਹੈ, ਵਧੀਆ, ਚੜ੍ਹਦੀ ਕਲਾ ਏ। ਅੱਜ ਬਹੁਤ ਖੁਸ਼ੀ ਹੋਈ ਮਨ ਨੂੰ, 3 ਸਾਲ 2 ਮਹੀਨੇ ਦੇ ਬਾਅਦ ਜਿਹੜਾ ਮੇਰਾ ਸੁਪਨਾ ਅੱਜ ਪੂਰਾ ਹੋਇਆ, ਜਿਹੜਾ ਤੁਹਾਨੂੰ ਮੈਂ ਦੱਸ ਰਿਹਾ ਫੋਨ ਤੇ। ਜਿਵੇਂ ਮੈਂ ਸਿੰਪਲੇ ਚਾਹਿਆ, ਆਪਣੇ 3 ਸਾਲ ਐਕਸੀਡੈਂਟ ਹੋਣ ਤੋਂ ਬਾਅਦ ਸਿੰਪਲੇ ਮੈਂ ਕੋਸ਼ਿਸ਼ ਕੀਤੀ ਵੀ ਮੈਂ ਐਦਾਂ ਇੱਕ ਬੈੱਡ 'ਤੇ ਬਹਿ ਕੇ ਆਪਣੇ ਆਪ ਵੀ ਮੈਂ ਖਾਣਾ ਪੀਵਾਂ, ਖਾਵਾਂ ਅਤੇ ਮੈਂ ਬੈਠਾਂ, ਆਲੇ ਦੁਆਲੇ ਦੇਖਾਂ। ਅੱਜ ਮੇਰਾ ਸੁਪਨਾ ਪੂਰਾ ਹੋ ਗਿਆ। ਬਹੁਤ ਦੁੱਖ ਹੰਢਾਏ, ਬਹੁਤ ਸਰੀਰ 'ਤੇ ਸੰਤਾਪ ਹੰਢਾਇਆ। ਅੱਜ ਉਹ ਸੁਪਨਾ ਮੇਰਾ ਪੂਰਾ ਹੋਇਆ, ਤਾਂ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਿਹਾ। ਅਤੇ ਹੁਣ ਮੈਂ ਬੈਠ ਕੇ ਪਾਣੀ ਪੀਤਾ ਅਤੇ ਰੋਟੀ ਮੈਂ ਖਾਊਂਗਾ ਹੁਣ, ਅਤੇ ਬੜੀ ਮਨ ਨੂੰ ਆਪਣੇ ਬੜਾ ਸਕੂਨ ਮਿਲਦਾ, ਖੁਸ਼ੀ ਮਿਲਦੀ ਵੀ ਇੱਦਾਂ ਮੈਂ ਆਪਣੇ ਆਪ ਬੈਠਣ ਯੋਗ ਹੋ ਗਿਆ, ਆਪਣੇ ਆਪ ਨੂੰ ਸਟੇਬਲ ਕਰ ਸਕਦਾ ਮੈਂ ਬੈਠ ਕੇ। ਅਤੇ ਇਹੀ ਮੈਂ ਤੁਹਾਨੂੰ ਤੁਹਾਡੀਆਂ ਦੁਆਵਾਂ ਸਾਰਿਆਂ ਦੀਆਂ ਅਤੇ ਮੇਰਾ ਸੰਘਰਸ਼, ਮੇਰੀ ਵਾਈਫ ਦਾ ਸੰਘਰਸ਼ ਜਿਹੜਾ ਅੱਜ ਮੈਨੂੰ ਇੱਥੇ ਤੱਕ ਲੈ ਕੇ ਆ ਗਿਆ, ਬਹੁਤ ਮਨ ਨੂੰ ਖੁਸ਼ੀ ਹੈ ਜੀ। ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਦੁਆਵਾਂ ਤੁਹਾਡੀ।